ਉਹ ਛੋਟਿਆ, ਕਿੱਧਰ ਚੱਲਿਆਗਾ ਮੋਟਰਸਾਈਕਲ ਚੱਕ ਕੇ?
ਹਾਂ। ਉਹ ਮੈਂ ਪਿੰਡ ਜਾਣਾ ਮੁੰਡਿਆਂ ਕੋਲੇ ਪਤੰਗ ਚੜਾਉਣ।
ਉਹ ਕੰਜਰ ਦੇ ਪਤੰਗ ਹੀ ਚੜਾਈ ਜਾਏਗਾ ਸਾਰੀ ਉਮਰ, ਕੱਲ ਨੂੰ ਸਕੂਲ ਲੱਗਣਾਗਾ।
ਕੱਲ ਦਾ ਕੱਲ ਦੇਖਾਂਗੇ, ਉਧਰ ਪੇਚੇ ਲੱਗੀ ਜਾਂਦੇ, ਅੜਿਆ ਪਿਆ ਕੰਮ।
ਆ ਪੇਚੇ ਲੱਗੀ ਜਾਂਦੇ ਆ ਸਾਰੀ ਉਮਰ, ਪੇਚਿਆਂ ਨਾਲ ਨਹੀਂ ਸਰਨਾਗਾ, ਇਹ ਤਾਂ ਕੰਮ ਕਰਨਾ ਪੈਣਾ ਕੰਮ।
ਕੁਛ ਨਹੀਂ ਹੁੰਦਾ ਯਾਰ, ਕਰ ਲਾਂਗੇ ਕੰਮ ਤਾਂ।
ਸੱਚ ਕੱਲ ਨੂੰ ਸਕੂਲ ਲੱਗਣਾ, ਕੰਮ ਕੁਮ ਪੂਰਾ ਕਰ ਲਿਆ?
ਨਹੀਂ ਕੀਤਾ।
21 ਦਿਨ ਹੋ ਗਏ ਤੁਹਾਨੂੰ ਘਰੇ ਫਿਰਦਿਆਂ ਨੂੰ, ਕਦੇ ਕਿਤਾਬ ਚੱਕ ਕੇ ਦੇਖੀ ਐ?
ਕੋਈ ਨਹੀਂ, ਹੱਥ ਨੇ ਕਰ ਲਾਂਗੇ,
ਉਹੀ ਕਿਤੇ ਉਹਦੇ ਨਾਲ ਮੋਟਰਸਾਈਕਲ ਤੇ ਚੜ ਗਿਆ, ਕਿਤੇ ਉਹਦੇ ਨਾਲ ਚੜ ਗਿਆ।
ਹੱਥ ਨੇ ਕਰ ਲਾਂਗੇ,
ਹੱਥ ਨੇ ਕਰ ਲਾਂਗੇ, ਮੈਂ ਕਹਿੰਦਾ ਤੂੰ ਅੱਧੇ ਘੰਟੇ 'ਚ ਨਾ ਕਰ ਲੈ ਕਿਤੇ ਕੰਮ।
ਉਹ ਤਾਂ ਕਰ ਦੂੰਗਾ ਮੈਂ।
ਸੱਚ ਮੈਨੂੰ ਇੱਕ ਗੱਲ ਦੱਸ, ਠੰਡ ਤਾਂ ਵੈਸੇ ਘਟੀ ਨਹੀਂ ਗਈ, 21 ਛੁੱਟੀਆਂ ਤਾਂ ਪੂਰੀਆਂ ਹੋਣ ਵਾਲੀਆਂ ਤੁਹਾਡੀਆਂ, ਤੇ ਜੇ ਛੁੱਟੀਆਂ ਅੱਜ ਹੋਰ ਵੱਧ ਜਾਣ ਫੇਰ ਓਏ?
ਹਾਂ ਅੱਛਾ ਵਧੀਆ, ਫਿਰ ਠੰਡ ਬਹੁਤ ਆ, ਵਧਣੀਆਂ ਚਾਹੀਦੀਆਂ।
ਤੁਸੀਂ ਕਦੋਂ ਕਹਿੰਦੇ ਹੋ ਵੀ ਤੁਹਾਨੂੰ ਸਕੂਲ ਜਾਣਾ ਪਵੇ?
ਲੈ ਵੀ ਠੰਡ ਆ, ਛੁੱਟੀਆਂ ਤਾਂ ਵਧਣੀਆਂ ਚਾਹੀਦੀਆਂ,
ਆ ਛੁੱਟੀਆਂ ਵਧਣੀਆਂ ਚਾਹੀਦੀਆਂ,
ਛੁੱਟੀਆਂ ਵਧਣੀਆਂ ਚਾਹੀਦੀਆਂ, ਠੰਡ ਬਹੁਤ ਆ।
ਆ ਵਧਣੀਆਂ ਚਾਹੀਦੀਆਂ ਗਾ ਛੁੱਟੀਆਂ। ਚੁੱਪ ਕਰਕੇ ਹੁਣ ਨਹੀਂ ਵੱਧਦੀਆਂ ਬੁੱਧੀਆਂ, ਚੁੱਪ ਕਰਕੇ ਕੰਮ ਕਰ ਲਾ ਪੂਰਾ ਆਪਦਾ, ਪਤੰਗ ਪਤੰਗ ਕਿਤੇ ਨਹੀਂ ਚੜਾਉਣ ਜਾਣਾ।
ਜਾ ਮੈਂ ਕਿਹੜਾ ਜਾ ਆਵਾਂ ਇੱਕ ਦੋ ਓਏ ਪਤੰਗ ਚੜਾ ਲੈਣ ਤੇ, ਓਏ ਹੱਥ ਨੇ ਕਰੂੰਗਾ ਮੈਂ ਕੰਮ।
ਉਹ ਨਹੀਂ ਨਹੀਂ, ਤੂੰ ਘਰੇ ਬੈਠ। ਉਹ ਨਹੀਂ ਚੜਾਉਣਾ ਪਤੰਗ। ਆ ਕਰੇਗਾ ਤੂੰ ਹੱਥ ਨੇ ਆਈਂ ਹੇੜ ਹੇੜ ਕਰ ਕਰਕੇ ਕੱਢਤੀਆਂ ਸਾਰੀਆਂ ਇੱਕ ਹੀ।
ਚੱਲ
ਕਦੇ ਕਿਤਾਬ ਚੱਕ ਕੇ ਵੇਖੀ ਕੋਈ ਅੱਖਰ ਲਿਖਿਆ?
ਜਾਨਾ ਯਾਰ, ਨਿੱਤ ਤਾਂ ਹੱਥ ਨੇ ਪੜ੍ਹ ਦਾਂਗਾ।
ਆ ਪੜ੍ਹਦਾ ਤੂੰ ਨਿੱਤ ਹੱਥ ਨੇ।
ਆ ਕੱਲ ਨੂੰ ਕਰ ਲਾਂਗੇ, ਹੱਥ ਨੇ ਕਰ ਲਾਂਗੇ, ਕੋਈ ਨਹੀਂ। ਮੈਂ ਚੱਲਿਆ ਮੋਟਰਸਾਈਕਲ ਲੈ ਕੇ।
ਯਾਰ ਛੋਰ ਜੀ ਨੂੰ ਕਿਹਾ ਸੀਗਾ ਵੀ ਪੜ੍ਹ ਲਿਆ ਕਰ ਘਰੇ, ਇੰਨੀਆਂ ਛੁੱਟੀਆਂ ਹੋ ਗਈਆਂ, ਕੰਜਰ ਦੇ ਕਿਤਾਬ ਹੀ ਨਹੀਂ ਚੱਕਦੇ ਘਰੇ ਯਾਰ। ਆ ਮਾਸਟਰ ਜੀ ਨੂੰ ਪੁੱਛ ਕੇ ਆਉਣੇ ਆਗੇ, ਇਹਨਾਂ ਨੂੰ ਪਤਾ ਹੋਊਗਾ ਵੀ ਕਦੋਂ ਲੱਗੂਗਾ ਸਕੂਲ। ਚੱਲ ਕੇ ਆਗੇ ਮਾਸਟਰ ਜੀ ਕੋਲੇ। ਉਹ ਹੋਰ ਮਾਸਟਰ ਜੀ ਕੀ ਹਾਲ ਆ?
ਠੀਕ ਆ ਕਾਕਾ, ਠੀਕ ਆ।
ਕਿੱਧਰ ਚੁੱਲ੍ਹੇ 'ਚ ਵੜੇ ਬੈਠੇ ਹੋ ਜੀ ਤੁਸੀਂ?
ਧੁੱਪ ਨਹੀਂ ਲੱਗਦੀ, ਠੰਡ ਵਾਲੀ ਹੈ, ਚੁੱਲ੍ਹੇ ਕੋਲੇ ਬੈਠਾ ਹੋਰ ਕੀ ਕਰੀਏ।
ਉਹ ਕਿਹੜੀ ਠੰਡ ਆਈ ਐਡੀ ਊਂ ਹੀ ਮੰਨੀ ਜਾਂਦੇ ਹੋ ਤੁਸੀਂ?
ਨਹੀਂ, ਠੰਡ ਹੈਗੀ ਹੈ ਕਾਕਾ,
ਉਹ ਕਿਹੜੀ ਠੰਡ ਆਈ? ਮੇਰੀ ਗੱਲ ਸੁਣੋ, ਆ ਮੈਂ ਰੇਹ ਪਾਉਣ ਜਾਂਦਾ, ਠੀਕ ਆ, ਤੇ ਅਸੀਂ ਪਾਣੀ ਰਾਤ ਨੂੰ ਹੀ ਲਾਉਣੇ ਆਗੇ।
ਤੁਹਾਨੂੰ ਨਹੀਂ ਲੱਗਦੀ। ਅੱਛਾ, ਉਹ ਤਾਂ ਫਿਰ ਤੁਹਾਡਾ ਕੰਮ ਹੈ, ਤੁਸੀਂ ਤਾਂ ਗਿੱਝੇ ਪਏ ਹੋ।
ਲੈ ਕੰਮ ਆ, ਤੁਹਾਨੂੰ ਇੱਥੇ ਚੁੱਲ੍ਹੇ 'ਚ ਬੜਿਆ ਘਰੇ ਠੰਡ ਲੱਗੀ ਜਾਂਦੀ ਆ ਘਰੇ ਬੈਠਿਆਂ ਨੂੰ, ਤੇ ਅਸੀਂ ਉੱਥੇ ਖੇਤਾਂ 'ਚ ਕਿਉਂ ਅਸੀਂ ਬੰਦੇ ਹੀ ਨਹੀਂ?
ਨਹੀਂ, ਫਰਕ ਹੁੰਦਾ ਕਾਕਾ ਸਾਡੇ।
ਤੇ ਅਸੀਂ ਪਾਣੀ ਪਹਿਲਾਂ ਰਾਤ ਨੂੰ ਹੀ ਲਾਉਂਦੇ ਰਹੇ ਹਾਂ। ਆਹ ਸਰਕਾਰ ਨੇ ਮਾੜਾ ਜਿਹਾ ਭਗਵੰਤ ਮਾਨ ਸਰਕਾਰ ਦਿਨੇ ਜ਼ਰੂਰ ਛੱਡਣ ਲੱਗੀ ਆ ਲਾਈਟ, ਪਰ ਠੰਡ ਤਾਂ ਦਿਨੇ ਵੀ ਹੁੰਦੀ ਆ।
ਅੱਛਾ, ਉਹ ਕਾਕਾ ਪਹਿਲਾਂ ਅਸੀਂ ਵੀ ਲਾਉਂਦੇ ਰਹੇ ਹਾਂ ਜਦੋਂ ਨੌਕਰੀ ਤੇ ਨਹੀਂ ਲੱਗਿਆ ਸੀ ਮੈਂ।
ਆ ਲੱਗਿਆ ਨਹੀਂ ਸੀ ਤੇ ਫਿਰ ਹੁਣ ਤੁਸੀਂ ਤੁਹਾਨੂੰ ਬਾਹਲੀ ਠੰਡ ਲੱਗਣ ਲੱਗ ਗਈ।
ਹਾਂ, ਹੁਣ ਫਿਰ ਤੈਨੂੰ ਪਤਾ ਹੀ ਹੈ, ਫਿਰ ਉਹੋ ਜਿਹਾ ਕਰਨਾ ਪੈਂਦਾ ਬੰਦੇ ਨੂੰ।
ਚਲ ਮੈਂ ਤਾਂ ਤੁਹਾਡੇ ਕੋਲੇ ਕੰਮ ਆਇਆ ਸੀ, ਉਹ ਤਾਂ ਤੁਹਾਡੀ ਮਰਜ਼ੀ ਹੈ, ਤੁਸੀਂ ਸੇਕੀ ਚੱਲੋ।
ਦੱਸੋ।
ਕੰਮ ਮੈਂ ਤੁਹਾਡੇ ਕੋਲੇ ਆਇਆ ਸੀ, ਜਵਾਕ ਜੀ ਨੂੰ ਮੈਂ ਆਖਿਆ ਸੀਗਾ ਸਾਡੇ ਵਾਲੇ ਛੋਟੇ ਨੂੰ, ਘਰੇ ਫਿਰਦਾ ਰਹਿੰਦਾ, 21 ਦਿਨ ਹੋ ਗਏ ਛੁੱਟੀਆਂ ਨੂੰ, ਆਹ ਸਿਆਲ ਦੀਆਂ ਕਰ ਛੱਡੀਆਂ ਸਰਕਾਰ ਨੇ, ਤੇ ਘਰੇ ਪਤੰਗ ਚੜਾਉਂਦੇ ਫਿਰਦੇ ਰਹਿੰਦੇ ਆ।
ਹੂੰ। ਅੱਛਾ।
ਉਹਦਾ ਮੈਂ ਪੁੱਛਣ ਆਇਆ ਤੁਹਾਡੇ ਕੋਲੇ ਵੀ ਲੱਗਣਗੇ ਸਕੂਲ ਸਕਾਲ ਕਿ ਨਹੀਂ ਲੱਗਦੇ?
ਹੂੰ। ਯਾਰ, ਇਹ ਤਾਂ ਹੁਣ ਗਾਹਾਂ ਅੱਗੇ ਸਰਕਾਰ ਦੀ ਮਰਜ਼ੀ, ਛੁੱਟੀਆਂ ਵੱਧਦੀਆਂ ਕਿ ਨਹੀਂ ਵੱਧਦੀਆਂ।
ਅੱਜ ਲਾਸਟ ਛੁੱਟੀ ਹੈਗੀ।
ਹਾਂ, ਪਰ ਉਹ ਛੁੱਟੀਆਂ ਵਧਣੀਆਂ ਚਾਹੀਦੀਆਂ ਕਿਉਂਕਿ ਧੁੱਪ ਨਹੀਂ ਲੱਗਦੀ।
ਉਹ ਕਿਉਂ ਵਧਣੀਆਂ ਚਾਹੀਦੀਆਂ ਇਹ ਛੁੱਟੀਆਂ? ਅੱਗੇ 21 ਦਿਨ ਹੋ ਗਏ।
ਬੱਚਿਆਂ ਦਾ ਕੰਮ ਹੈ, ਜੇ ਠੰਡ ਲੱਗ ਜੇ ਬਹੁਤ ਔਖਾ ਹੋ ਜਾਂਦਾ।
ਉਹ ਬੱਚੇ ਨੂੰ ਇਹ ਗੋਦੀ ਚੱਕੇ ਬੱਚੇ ਆਈ
ਨਹੀਂ, ਜ਼ਰੂਰੀ ਹੈ ਬੱਚਿਆਂ ਵਾਸਤੇ ਸਰਕਾਰ ਐਵੇਂ।
ਕਿਉਂ ਕੋਠੇ ਤੇ ਭੌਂਕਦੇ ਨੇ, ਇਹਨਾਂ ਨੂੰ ਲੱਗਦੀ ਨਹੀਂ ਹੈ ਠੰਡ?
ਉਹ ਘਰੇ ਫਰਕ ਹੁੰਦਾ, ਛੁੱਟੀਆਂ ਵਧਣੀਆਂ ਚਾਹੀਦੀਆਂ।
ਉੱਥੇ ਕਲਾਸਾਂ ਕਲਾਸਾਂ 'ਚ ਬੈਠੇ ਨੇ, ਉਹਨਾਂ ਨੂੰ ਠੰਡ ਲੱਗਦੀ ਹੈ, ਇੱਥੇ ਇਹਨਾਂ ਨੂੰ ਠੰਡ ਨਹੀਂ ਲੱਗਦੀ ਹੈ ਘਰੇ।
ਘਰੇ ਤਾਂ ਉੱਥੇ ਤਾਂ ਇਹ ਬੂਟ ਬਾਟ ਪਾ ਕੇ ਜਾਂਦੇ ਆ ਪੂਰੀਆਂ ਕੋਟੀਆਂ, ਘਰੇ ਤਾਂ ਇਹ ਬੂਟ ਵੀ ਨਹੀਂ ਪਾਉਂਦੇ, ਉਹ ਵੀ ਛਿੱਤਰਾਂ ਨਾਲ ਪਾਉਣੇ ਪੈਂਦੇ ਇਹਨਾਂ ਨੂੰ।
ਹੁਣ ਕੀ ਕਰੀਏ, ਤਾਂ ਹੁਣ ਘਰੇ ਤਾਂ ਤੁਸੀਂ ਦੇਖਣਾ, ਸਰਕਾਰ ਨੇ ਤਾਂ ਆਪਦਾ ਕੰਮ ਕਰਤਾ ਵੀ ਛੁੱਟੀਆਂ ਵਧਾ ਤੀਆਂ।
ਤੁਸੀਂ ਕਹੀ ਇਹਨੂੰ ਛੁੱਟੀਆਂ ਹੋਰ ਵਧਣੀਆਂ ਚਾਹੀਦੀਆਂ।
ਪਰ ਅਸੀਂ ਤਾਂ ਕਹਿੰਦੇ ਹਾਂ ਵੀ ਠੰਡ ਆ, ਬੱਚਿਆਂ ਨੂੰ ਔਖਾ ਹੋ ਜਾਂਦਾ।
ਕਿੱਥੇ ਤੁਸੀਂ ਅਪੀਲ ਅਪੂਲ ਕਰੋ ਖਾਂ ਕੋਈ ਮਾੜੀ ਮੋਟੀ, ਤੁਸੀਂ ਆਪ ਹੀ ਕਹੀ ਇਹਨੂੰ ਛੁੱਟੀਆਂ ਵਧਣੀਆਂ ਚਾਹੀਦੀਆਂ।
ਅਪੀਲ ਕਿਉਂ ਕਰਨੀ ਹੈ, ਅਪੀਲ ਕਿਉਂ ਕਰਨੀ ਹੈ? ਬੱਚਿਆਂ ਦਾ ਕੰਮ ਹੈ, ਸਰਕਾਰ ਕਮਲੀ ਤਾਂ ਨਹੀਂ।
ਉਹ ਕਾਹਦਾ ਬੱਚਿਆਂ ਦਾ ਕੰਮ ਆ? ਤੁਹਾਨੂੰ 70-70 ਹਜ਼ਾਰ ਰੁਪਇਆ ਘਰੇ ਬੈਠਿਆਂ ਨੂੰ ਖਾਤੇ 'ਚ ਪਈ ਜਾਂਦਾ, ਤੁਸੀਂ ਕਦੋਂ ਕਹਿੰਦੇ ਹੋ ਵੀ ਛੁੱਟੀਆਂ
70,000 ਨਾਲ ਕਾਕਾ ਕੀ ਬਣਦਾ, ਖਰਚੇ ਪਤਾ ਕਿੰਨੇ ਸਾਡੇ।
ਨਾ? ਜੇ ਸਰਕਾਰ ਤੁਹਾਡੀ ਕੱਟ ਕੇ ਦੇਵੇ ਨਾ ਛੁੱਟੀਆਂ ਦੀ ਸਰਕਾਰ, ਫੇਰ ਤੁਸੀਂ ਕਹੋ ਵੀ ਦੂਜੇ ਦਿਨ ਲੱਗਣੇ ਚਾਹੀਦੇ ਆ।
ਤੁਸੀਂ ਤਾਂ ਕਹਿੰਦੇ ਹੋ, ਤੁਸੀਂ ਤਾਂ ਕਹਿੰਦੇ ਹੋ ਕੱਟ ਕੇ ਦੇਵੇ, ਜਿਹੜੀਆਂ ਸਾਡੀਆਂ ਇੰਨੀਆਂ ਪੜ੍ਹਾਈਆਂ 'ਤੇ ਖਰਚੇ ਹੋਏ, ਅਸੀਂ ਪੜ੍ਹੇ ਇੰਨੇ।
ਨਜ਼ਾਰੇ ਆ ਤੁਹਾਨੂੰ ਕਾਹਦੇ, ਤੁਸੀਂ ਤਾਂ ਕਹਿੰਦੇ ਹੋ ਛੁੱਟੀਆਂ ਹੀ ਕਰੀ ਰੱਖੇ ਸਾਰਾ ਸਾਲ।
ਹਾਂ, ਤੁਸੀਂ ਲੱਗ ਕੇ ਵੇਖ ਲੈਂਦੇ ਮਾਸਟਰ, ਤੁਹਾਨੂੰ ਫੇਰ ਪਤਾ ਲੱਗਦਾ ਕਿੰਨਾ ਔਖਾ ਲੱਗਣਾ।
ਆ ਜੇ ਤੁਹਾਡੀ ਵੋਟਾਂ 'ਚ ਇੱਕ ਦਿਨ ਡਿਊਟੀ ਲਾ ਦਿੰਦੇ, ਤੁਸੀਂ ਕਹਿੰਦੇ ਨੇ ਵੋਟਾਂ 'ਚ ਸਾਡੀ ਡਿਊਟੀ ਲਾਤੀ।
ਉਹ ਫਿਰ ਗਲਤ ਆ ਨਾ ਸਾਨੂੰ ਰੱਖਿਆ।
ਤੇ ਜੇ ਛੁੱਟੀਆਂ ਵੀ ਸਾਰੇ ਮੈਂ ਤੁਹਾਡੇ ਮਹਿਕਮੇ ਨਹੀਂ ਸਾਰਿਆਂ ਨਾਲੋਂ ਜ਼ਿਆਦਾ ਹੁੰਦੀਆਂ,
ਉਹ ਹੁੰਦੀਆਂ ਤਾਂ ਹੈ, ਸਾਡੀ ਮਤਲਬ ਦਿਮਾਗ ਦਾ ਕੰਮ ਆ, ਬਹੁਤ ਔਖਾ ਹੈ।
ਤੇ ਪੁਲਿਸ ਵਾਲੇ ਸਰਕਾਰੀ ਨੌਕਰੀ ਨਹੀਂ ਕਰਦੇ? ਉਹਨਾਂ ਨੂੰ ਵਿਚਾਰਿਆਂ ਨੂੰ ਇੱਕ ਵੀ ਨਹੀਂ ਮਿਲਦੀ ਛੁੱਟੀ।
ਉਹ ਅਲੱਗ ਚੀਜ਼ ਹੈ।
ਉਹ ਅਲੱਗ ਚੀਜ਼ ਆ, ਤੁਹਾਨੂੰ ਸਾਰਿਆਂ ਨੂੰ ਵੱਧ ਛੁੱਟੀਆਂ ਹੁੰਦੀਆਂ।
ਸਾਰਾ ਤਾਂ ਫਿਰ ਆਇਆ ਨਾ, ਸਾਡਾ ਬੱਚਿਆਂ ਤੋਂ, ਛੋਟੇ ਬੱਚਿਆਂ ਤੋਂ ਲੈ ਕੇ ਸਾਨੂੰ ਸਮਝਾਉਣਾ ਪੈਂਦਾ, ਪੜ੍ਹਾਉਣਾ ਪੈਂਦਾ, ਮੱਥਾ ਮਾਰਨਾ ਪੈਂਦਾ, ਮੱਥਾ ਖਪਾਈ ਥੋੜ੍ਹੀ ਹੁੰਦੀ ਹੈ।
ਆ ਹੁੰਦੀ ਆ ਮੱਥਾ ਖਪਾਈ। ਮਾਸਟਰ ਜੀ, ਹੁਣ ਤੁਸੀਂ ਐਂ ਕਹਿੰਦੇ ਹੋ ਹੈ ਵੀ ਹੋਰ ਛੁੱਟੀਆਂ ਵਧਣੀਆਂ ਚਾਹੀਦੀਆਂ।
ਹੂੰ। ਉਹ ਬਾਜਾਂ ਚੰਗਾ ਸਾਰਾ ਸਾਲ ਪੜ੍ਹਨ ਵਾਸਤੇ ਹੀ ਪਿਆ, ਜਵਾਕਾਂ ਨੇ ਪੜ੍ਹੀ ਜਾਣਾ।
ਉਹ ਕਿਹੜਾ ਸਾਲ ਲੱਗਦਾ ਸਕੂਲ ਜੀ?
ਤੇ ਸਾਲ ਹੀ ਹੋ ਗਿਆ, ਸਾਲ ਪੜ੍ਹੀ ਜਾਂਦੇ ਜਵਾਕ ਫਿਰ।
ਕਿਉਂ ਸਾਲ ਕਿਵੇਂ ਹੋ ਗਿਆ? ਮਹੀਨੇ 21 ਦਿਨ ਆ ਘਰੇ ਫਿਰਦਿਆਂ ਨੂੰ ਹੋ ਗਏ ਇਹਨਾਂ ਨੂੰ।
ਕੋਈ ਇਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ ਕਾਕਾ, ਬਹੁਤ ਪੜ੍ਹਾਈ ਵਧੀਆ ਹੁੰਦੀ ਹੈ।
ਤੇ ਮਹੀਨੇ ਦੇ ਜੂਨ ਦੀਆਂ ਹੋ ਗਈਆਂ ਛੁੱਟੀਆਂ, 52 ਐਤਵਾਰ ਹੋ ਗਏ, 12 ਸ਼ਨੀਵਾਰ ਹੋ ਗਏ, 4 ਮਹੀਨਿਆਂ ਦੀਆਂ ਹੀ ਛੁੱਟੀਆਂ ਹੋ ਗਈਆਂ, 20 ਤੁਹਾਨੂੰ ਮੈਡੀਕਲ ਮਿਲ ਜਾਂਦੀਆਂ।
ਤੂੰ ਤਾਂ ਹਿਸਾਬ ਫਿਰ ਉਹ ਤਾਂ ਮਿਲਦਾ ਹੀ ਜ਼ਰੂਰੀ ਸਾਡੀ।
ਹਾਂ, ਤੇ 20 ਕੁਛ ਤੁਸੀਂ ਊਂ ਲੈ ਲੈਂਦੇ ਹੋ, ਜਵਾਕਾਂ ਦਾ ਕੀ ਬਣੂਗਾ? ਬੇੜਾ ਗਰਕ ਹੋਇਆ ਪਿਆ ਇਹਨਾਂ ਦਾ ਜਮਾਂ।
ਉਹ ਕਾਕਾ ਜੀ ਨੇ ਪੜ੍ਹਨਾ ਪੜ੍ਹ ਹੀ ਜਾਣਾ।
ਆਏਂ ਤਾਂ ਮੈਂ ਕਹਿੰਦਾ ਲੱਗੇ ਹੀ ਖੜਿਆ ਡੀਸੀ ਇਹ
ਬਸ ਤੁਹਾਡੀ ਤਾਂ ਆਹੀ ਸੋਚ ਹੈ, ਬੱਚਿਆਂ ਬਾਰੇ ਵੀ ਸੋਚਣਾ ਪੈਂਦਾ ਵੀ ਠੰਡ ਨਾ ਲੱਗ ਜੇ।
ਆ। ਤੇ ਤੁਸੀਂ ਅਪੀਲ ਪੂਲ ਕਰੋ ਹਾਂ ਸਾਰੇ ਜਾਣੇ ਮਾਸਟਰ ਇਕੱਠੇ ਹੋ ਕੇ ਵੀ ਸਕੂਲ ਲਾਓ ਜੀ, ਇਹਨਾਂ ਦਾ ਨੁਕਸਾਨ ਹੋਈ ਜਾਂਦਾ ਬੱਚਿਆਂ ਦਾ।
ਅਪੀਲ ਕੀ ਕਰ, ਜੇ ਕਿਸੇ ਬੱਚੇ ਨੂੰ ਠੰਡ ਲੱਗ ਗਈ ਫਿਰ ਅਸੀਂ ਕੀ ਜਵਾਬ ਦੇਵਾਂਗੇ?
ਆ ਬੱਚੇ ਨੂੰ ਐਂ ਕਿਵੇਂ ਠੰਡ ਲੱਗ ਜੂ?
ਲੱਗ ਜਾਂਦੀ ਖੁੱਲ੍ਹੇ
ਕਿਉਂ ਕੈਨੇਡਾ ਅਮਰੀਕਾ 'ਚ ਬੱਚੇ ਪੜ੍ਹਦੇ ਨਹੀਂ? ਉੱਥੇ ਤਾਂ ਐਂ ਛੁੱਟੀਆਂ ਹੁੰਦੀਆਂ ਨਹੀਂ।
ਕਾਕਾ, ਫਰਕ ਹੁੰਦਾ ਖੁੱਲ੍ਹੇ ਥਾਵਾਂ 'ਚ ਸਕੂਲ ਹੈ, ਉੱਥੇ ਹਵਾ ਬਾਹਲੀ ਲੱਗਦੀ ਹੁੰਦੀ ਤਾਂ ਕਰਕੇ।
ਆ ਕਿਧਰੇ ਨਹੀਂ ਕੁਛ ਨਹੀਂ ਹੁੰਦਾ ਜੀ, ਅਸੀਂ ਵੀ ਪੜ੍ਹਦੇ ਹੀ ਰਹੇ ਹਾਂ। ਆ ਹੁਣ ਹੀ ਹੋਣ ਲੱਗਾ ਜਮਾਂ ਬੇੜਾ ਗਰਕ ਹੋਈ ਜਾਂਦਾ। ਮਾਸਟਰ ਜੀ, ਐਂ ਕਰੋ ਹਾਂ ਫਿਰ, ਜੇ ਤੁਸੀਂ ਇੰਨਾ ਹੀ ਫਾਇਦਾ ਚਾਹੁੰਦੇ ਹੋ ਜਵਾਕਾਂ ਦਾ, ਤੁਸੀਂ ਐਂ ਕਰੋ, ਇੱਥੇ ਵਿਹਲੇ ਬੈਠੋ ਤੁਸੀਂ ਤੇ ਇੱਥੇ ਚਾਰ ਜਾਣੇ ਜਵਾਕਾਂ ਨੂੰ ਭਾਲੋ ਖਾਂ, ਪਿੰਡ ਦਿਆਂ ਨੂੰ ਹੋਕਾ ਦਵਾ ਦਿਓ ਵੀ ਮੇਰੇ ਕੋਲੇ ਆ ਜਾਓ, ਛੁੱਟੀਆਂ ਸਰਕਾਰ ਨੇ ਤਾਂ ਛੁੱਟੀਆਂ ਕਰਤੀਆਂ, ਤੁਸੀਂ ਆਪਦੇ ਬੇਸ ਤੇ ਪੜ੍ਹਾ ਦਿਓ।
ਹਾਂ। ਉਹ ਆਏ ਅਸੀਂ ਆਪਦੇ ਵੀ ਕੰਮ ਧੰਦੇ ਕਰਨੇ ਹੁੰਦੇ, ਅਸੀਂ ਵਿਹਲੇ ਤਾਂ ਨਹੀਂ ਵੀ ਇਸੇ ਕੰਮ 'ਤੇ ਹੀ ਲੱਗੇ ਰਹਿੰਦੇ।
ਤੇ ਜੇ ਸਕੂਲ ਲੱਗੇ ਹੁੰਦੇ ਫੇਰ ਕੰਮ ਧੰਦੇ ਫਿਰ ਕਿਵੇਂ ਕਰਦੇ?
ਉੱਥੇ ਚੱਲ ਅਸੀਂ ਜਾ ਆਉਂਦੇ 5-6 ਘੰਟੇ, ਦੋ ਢਾਈ 2-3 ਵਜੇ ਆ ਜਾਂਦੇ ਹਾਂ।
ਤੇ ਫਿਰ ਜਵਾਕ ਕਿਵੇਂ ਪੜ੍ਹਨ? ਇਹਨਾਂ ਦਾ ਬੇੜਾ ਗਰਕ ਹੋਈ ਜਾਂਦਾ, ਇਹਨਾਂ ਦਾ ਬੇੜਾ ਗਰਕ ਹੋਈ ਜਾਂਦਾ।
ਹੁਣ ਕੀ ਕਰੀਏ, ਕੁਛ ਨਹੀਂ ਹੁੰਦਾ, ਸਭ ਵਧੀਆ ਪੜ੍ਹਾਈਆਂ ਹੁੰਦੀਆਂ ਤਾਂ ਪਹਿਲਾਂ ਤੋਂ ਹੀ ਹੁੰਦਾ ਆਇਆ।
ਤੇ ਸਾਡੇ ਤਾਂ ਆਖੇ ਲੱਗਦੇ ਨਹੀਂ, ਅਸੀਂ ਕਿਵੇਂ ਪੜ੍ਹਾ ਕੇ ਉਹਨਾਂ ਨੂੰ?
ਉਹਨਾਂ ਨੂੰ ਫਿਰ ਟਿਊਸ਼ਨ ਟਾਸ਼ਨ 'ਤੇ ਲਾ ਦਿਓ।
ਤੇ ਟਿਊਸ਼ਨ ਤੇ ਲਾ ਦਿਓ। ਮੇਰੀ ਗੱਲ ਸੁਣੋ, ਜੇ ਤੁਸੀਂ 8 ਘੰਟਿਆਂ 'ਚ ਨਹੀਂ ਕੁਛ ਪੜ੍ਹਾ ਸਕੇ ਤੇ ਟਿਊਸ਼ਨ ਤੇ ਕੀ ਲੱਲਰ ਲਾ ਦੇਣਗੇ ਉਹ ਘੰਟੇ 'ਚ?
ਇਹ ਤਾਂ ਹੁਣ ਤੁਸੀਂ ਜਵਾਕਾਂ ਨੂੰ ਸਮਝਾਓ, ਅਸੀਂ ਕੀ ਕਰ ਸਕਦੇ ਇਹਦੇ ਵਿੱਚ। 1000 ਰੁਪਈਆ ਲੱਗੂਗਾ ਟਿਊਸ਼ਨ ਦਾ, ਉੱਥੇ ਲਾ ਦਿਓ ਇੱਕ ਬੱਚੇ ਦਾ।
ਹਾਂ, ਤੁਸੀਂ ਤਾਂ ਮੇਰੇ ਹੱਕ ਦੀ ਇੱਕ ਵੀ ਨਹੀਂ ਗੱਲ ਕੀਤੀ ਤੁਸੀਂ।
ਉਹ ਕਰ ਗਏ ਕਿ ਹੁਣ ਠੰਡ ਆ ਬੱਚਿਆਂ ਦਾ, ਸਰਕਾਰ ਤਾਂ ਹੀ ਸੋਚਦੀ ਹੈ।
ਮਾਸਟਰ ਜੀ।
ਹਾਂਜੀ।
ਫਿਰ ਐਂ ਕਰੋ, ਇਕੱਠੇ ਹੋ ਜਾਓ ਸਾਰੇ ਜਣੇ, ਤੁਸੀਂ ਕਹਿ ਦਿਓ ਵੀ ਛੁੱਟੀਆਂ ਹੋਰ ਵਧਾ ਦਿਓ।
ਅਸੀਂ ਤਾਂ ਕਹਿ ਰਹੇ ਹਾਂ ਸਰਕਾਰ ਨੂੰ ਵੀ ਹੋਰ 10 ਛੁੱਟੀਆਂ ਵੱਧ ਜਾਣ।
ਤੁਸੀਂ ਕਦੋਂ ਕਹਿੰਦੇ ਹੋ 70-70 ਹਜ਼ਾਰ ਰੁਪਇਆ ਘਰੇ ਬੈਠਣ ਨੂੰ ਮਿਲੀ ਜਾਂਦਾ। ਜੇ ਸਰਕਾਰ ਕੱਟ ਕੇ ਦੇਵੇ ਨਾ ਵੀ ਕੱਟ ਕੇ ਦੇਣੇ ਅਸੀਂ ਛੁੱਟੀਆਂ, ਵੀ ਫੇਰ ਤੁਸੀਂ ਕਹੋ ਵੀ ਦੂਜੇ ਦਿਨ ਲੱਗਣ।
ਹਾਂ, ਤੇ ਫਿਰ ਸਾਡਾ ਖਰਚਾ ਕਿਵੇਂ ਚੱਲੂ? ਕੱਟ ਕੇ ਦੇਵੇ।
ਆਹ ਖਰਚਾ ਕਿਵੇਂ ਚੱਲੂਗਾ? ਆਮ ਬੰਦੇ ਦਾ ਖਰਚਾ ਨਹੀਂ ਚੱਲਦਾ ਇੱਥੇ, 10-10 ਹਜ਼ਾਰ ਰੁਪਈਆ ਨਾਲ ਅਸੀਂ ਟਾਈਮ ਪਾਸ ਕਰੀ ਜਾਂਦੇ ਆ।
ਸਾਡੀਆਂ ਪੜ੍ਹਾਈਆਂ 'ਤੇ ਬਹੁਤ ਖਰਚੇ ਹੋਏ ਕਾਕਾ, ਤੈਨੂੰ ਪਤਾ ਨਹੀਂ।
ਪੜ੍ਹਾਈਆਂ ਤੇ ਕਾਹਨੂੰ ਖਰਚਾ, ਅਸੀਂ ਵੀ ਪੜ੍ਹੇ ਆ, ਮੇਰੀ ਵੀ ਬੀਏ ਕਰੀ ਵੀ ਹੈ।
ਚੱਲ ਹੱਥ ਬੰਨੇ, ਤੁਸੀਂ ਕਰ ਲਓ ਜਿਹੜਾ ਕੁਛ ਕਰਨਾ।
ਘਰੇ ਬੈਠਣ ਨੂੰ ਤਨਖਾਹ ਮਿਲੀ ਜਾਂਦੀ ਹੈ, ਤੁਸੀਂ ਕਦੋਂ ਕਹਿੰਦੇ ਹੋ ਵੀ ਸਕੂਲ ਲੱਗਣ? ਬੇੜਾ ਗਰਕ ਜਵਾਕਾਂ ਦਾ ਹੋਈ ਜਾਂਦਾ ਇੱਥੇ, ਗਰੀਬ ਮਾਰ ਸਾਡੀ ਹੋਈ ਜਾਂਦੀ ਹੈ ਕਿ ਅਸੀਂ ਖਰਚਾ ਨਹੀਂ ਕਰਦੇ ਹੈ ਪੜ੍ਹਾਈਆਂ ਤੇ।